ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਣਗਹਿਲੀ ਵੇਖ ਲਓ, ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਕਿਵੇਂ ਮੁੰਡਾ ਕੁੜੀ ਸਟੰਟਬਾਜ਼ੀ ਕਰ ਰਹੇ ਨੇ ਤੇ ਇੱਥੇ ਬਸ ਨਹੀਂ ਹੁੰਦੀ, ਨਾਲ ਇੱਕ ਹੋਰ ਬਾਈਕ ਦੇ ਉੱਤੇ ਲੋਕ ਸਵਾਰ ਨੇ ਜੋ ਕਿ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਪਰ ਕਿੰਜ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਕਿੰਜ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਤੇ ਮੋਟਰਸਾਈਕਲਾਂ ਤੇ ਸਟੰਟ ਕਰਦੇ ਮੁੰਡੇ ਕੁੜੀਆਂ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਣਗਹਿਲੀ ਵੇਖ ਲਓ, ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਕਿਵੇਂ ਮੁੰਡਾ ਕੁੜੀ ਸਟੰਟਬਾਜ਼ੀ ਕਰ ਰਹੇ ਨੇ ਤੇ ਇੱਥੇ ਬਸ ਨਹੀਂ ਹੁੰਦੀ, ਨਾਲ ਇੱਕ ਹੋਰ ਬਾਈਕ ਦੇ ਉੱਤੇ ਲੋਕ ਸਵਾਰ ਨੇ ਜੋ ਕਿ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਪਰ ਕਿੰਜ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਕਿੰਜ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਤੇ ਮੋਟਰਸਾਈਕਲਾਂ ਤੇ ਸਟੰਟ ਕਰਦੇ ਮੁੰਡੇ ਕੁੜੀਆਂ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਣਗਹਿਲੀ ਵੇਖ ਲਓ, ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਕਿਵੇਂ ਮੁੰਡਾ ਕੁੜੀ ਸਟੰਟਬਾਜ਼ੀ ਕਰ ਰਹੇ ਨੇ ਤੇ ਇੱਥੇ ਬਸ ਨਹੀਂ ਹੁੰਦੀ, ਨਾਲ ਇੱਕ ਹੋਰ ਬਾਈਕ ਦੇ ਉੱਤੇ ਲੋਕ ਸਵਾਰ ਨੇ ਜੋ ਕਿ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਪਰ ਕਿੰਜ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਕਿੰਜ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਤੇ ਮੋਟਰਸਾਈਕਲਾਂ ਤੇ ਸਟੰਟ ਕਰਦੇ ਮੁੰਡੇ ਕੁੜੀਆਂ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਣਗਹਿਲੀ ਵੇਖ ਲਓ, ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਕਿਵੇਂ ਮੁੰਡਾ ਕੁੜੀ ਸਟੰਟਬਾਜ਼ੀ ਕਰ ਰਹੇ ਨੇ ਤੇ ਇੱਥੇ ਬਸ ਨਹੀਂ ਹੁੰਦੀ, ਨਾਲ ਇੱਕ ਹੋਰ ਬਾਈਕ ਦੇ ਉੱਤੇ ਲੋਕ ਸਵਾਰ ਨੇ ਜੋ ਕਿ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਪਰ ਕਿੰਜ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਕਿੰਜ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਤੇ ਮੋਟਰਸਾਈਕਲਾਂ ਤੇ ਸਟੰਟ ਕਰਦੇ ਮੁੰਡੇ ਕੁੜੀਆਂ ਨਜ਼ਰ ਆ ਰਹੇ ਨੇ।
ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਣਗਹਿਲੀ ਵੇਖ ਲਓ, ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਕਿਵੇਂ ਮੁੰਡਾ ਕੁੜੀ ਸਟੰਟਬਾਜ਼ੀ ਕਰ ਰਹੇ ਨੇ ਤੇ ਇੱਥੇ ਬਸ ਨਹੀਂ ਹੁੰਦੀ, ਨਾਲ ਇੱਕ ਹੋਰ ਬਾਈਕ ਦੇ ਉੱਤੇ ਲੋਕ ਸਵਾਰ ਨੇ ਜੋ ਕਿ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਪਰ ਕਿੰਜ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਕਿੰਜ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਵੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਤੇ ਮੋਟਰਸਾਈਕਲਾਂ ਤੇ ਸਟੰਟ ਕਰਦੇ ਮੁੰਡੇ ਕੁੜੀਆਂ ਨਜ਼ਰ ਆ ਰਹੇ ਨੇ।